ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
AAPSI SAANJH TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਅਸੀਂ ਬੈਠੇ ਹਾਂ ਗੁਰਦੁਆਰਾ ਸਾਹਿਬ ਪੰਚਾਇਤੀ ਭੋਰ ਕੈਂਪ ਵਾਰਡ ਨੰਬਰ ਇੱਕ ਵਿੱਚ। ਜੰਮੂ ਦਾ ਇਹ ਉਹ ਸਿੱਖ ਵਸੋਂ ਇਲਾਕਾ ਹੈ ਜਿੱਥੇ ਅੱਜ ਅਸੀਂ ਇਕੱਠੇ ਹੋਏ ਹਾਂ ਔਰ ਸਾਰੇ ਵੀਰ ਮੇਰੇ ਨਾਲ ਜਿਹੜੇ ਬੈਠੇ ਨੇ, ਇਹਨਾਂ ਦਾ ਵੀ ਤਾਰੁਫ਼ ਤੁਹਾਡੇ ਨਾਲ ਕਰਵਾਵਾਂਗੇ। ਇਹ ਸਾਰੇ ਵੀਰ ਨੇ ਗੁਰੂ ਨਾਨਕ ਲੰਗਰ ਮਿਸ਼ਨ, ਜੋ ਇੱਕ ਸੰਸਥਾ ਹੈ ਜੰਮੂ ਦੇ ਵਿੱਚ, ਉਹਦੇ ਨਾਲ ਵਾਬਸਤਾ ਨੇ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਸਮੇਂ-ਸਮੇਂ ਤੇ ਅਸੀਂ ਕਿਸੇ ਨਾ ਕਿਸੇ ਐਸੀ ਸੰਸਥਾ ਦੇ ਨਾਲ, ਐਸੇ ਐਨ ਜੀ ਓ ਦੇ ਨਾਲ ਤੁਹਾਡੇ ਜਿਹੜੀ ਜਾਣਕਾਰੀ ਦੇ ਲਈ ਉਹਨਾਂ ਦੇ ਰੂਬਰੂ ਅਸੀਂ ਤੁਹਾਨੂੰ ਕਰਾਉਂਦੇ ਰਹਿੰਦੇ ਹਾਂ। ਅੱਜ ਅਸੀਂ ਫਿਰ ਇੱਕ ਵਾਰ, ਯਾਨੀ ਕਿ ਇਸ ਤੋਂ ਪਹਿਲਾਂ ਵੀ ਗੁਰੂ ਨਾਨਕ ਲੰਗਰ ਮਿਸ਼ਨ AAPSI SAANJH TV ਤੇ ਤੁਸੀਂ ਬਹੁਤ ਵਾਰ ਦੇਖ ਚੁੱਕੇ ਹੋ, ਅੱਜ ਫਿਰ ਇਹਨਾਂ ਦੇ ਕੋਲ ਆਉਣ ਦਾ ਮੌਕਾ ਮਿਲਿਆ। ਕਿਉਂ ਮਿਲਿਆ, ਉਹ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਵੀਰ ਬਲਜੀਤ ਸਿੰਘ ਜੀ ਜੁੜੇ ਨੇ, ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਬਲਜੀਤ ਵੀਰ ਜੀ, ਅੱਜ ਤੁਸੀਂ ਇੱਥੇ ਇਕੱਠੇ ਹੋਏ ਹੋ, ਮੈਨੂੰ ਇਨਫੋਰਮੇਸ਼ਨ ਮਿਲੀ, ਮੈਨੂੰ ਕੰਟੈਕਟ ਕੀਤਾ ਗਿਆ ਔਰ ਮੈਨੂੰ ਲੱਗਿਆ ਕਿ ਨਹੀਂ, ਮੈਨੂੰ ਇੱਥੇ ਆਉਣਾ ਚਾਹੀਦਾ ਹੈ। ਮੈਂ ਤਾਂ ਆਪਣਾ ਫਰਜ਼ ਸਮਝ ਕੇ ਆਇਆ, ਪਰ ਜਦ ਮੈਂ ਦੇਖਿਆ ਤੁਹਾਡੇ ਅੰਦਰ, ਮੈਂ ਦਰਸ਼ਕਾਂ ਨੂੰ ਦੱਸਦਾ ਕਿ ਮੈਂ ਨਾਲ ਦੇ ਨਾਲ ਤਸਵੀਰਾਂ ਵੀ ਚਲਾ ਰਿਹਾ, ਤੁਸੀਂ ਦੇਖੋ ਕਿੰਨੀ ਡੈਡੀਕੇਸ਼ਨ ਦੇ ਨਾਲ ਇਹ ਸਾਰੇ ਵੀਰ ਜਿਹੜੇ ਨੇ ਇਹ ਲੱਗੇ ਹੋਏ ਸੀ, ਆਪਣੇ ਆਪਣੇ ਕੰਮ ਮਸਰੂਫ ਸਨ, ਕੀ ਕੰਮ ਕਰ ਰਹੇ ਸੀ। ਵੀਰ ਜੀ, ਜਿਸ ਤਰ੍ਹਾਂ ਤੁਸੀਂ ਪੈਕਿੰਗ ਵਗੈਰਾ ਕਰ ਰਹੇ ਸੀ, ਅੱਜ ਆਪਣੀਆਂ ਅੱਖਾਂ ਦੇ ਨਾਲ ਦੇਖਿਆ, ਚੂੜਾਂ ਬੰਨੀਆਂ ਹੋਈਆਂ ਬਹੁਤ ਦੇਖੀਆਂ ਨੇ, ਪਰ ਚੂੜ ਨੂੰ ਬੰਨਣਾ ਕਿਸ ਤਰ੍ਹਾਂ ਉਹ ਅੱਜ ਮੈਂ ਦੇਖ ਬੈਠਾ। ਕਿਹੜੀ ਚੂੜ ਦੀ ਗੱਲ ਕਰਦੇ ਹੋ ਤੁਸੀਂ ਆਪ ਹੀ ਦੱਸੋ।
ਜੀ ਵੀਰ ਜੀ, ਬਹੁਤ ਬਹੁਤ ਧੰਨਵਾਦ ਹੈ ਤੁਹਾਡਾ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਹਰ ਸੇਵਾ ਦੇ ਵਿੱਚ ਇੱਥੇ ਤੁਸੀਂ ਆਪਣਾ ਫਰਜ਼ ਸਮਝ ਕੇ ਇੱਥੇ ਤੁਸੀਂ ਪਹੁੰਚਦੇ ਹੋ, ਤੇ AAPSI SAANJH TV ਦਾ ਤੇ ਤੁਹਾਡਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਪਣੀ ਟੀਮ ਦੇ ਵੱਲੋਂ।
ਨਹੀਂ, ਧੰਨਵਾਦ ਜੀ, ਧੰਨਵਾਦ।
ਤੇ ਮੈਂ ਸੰਗਤ ਨੂੰ ਦੱਸਣਾ ਚਾਹਾਂਗਾ ਕਿ ਸਾਡੀ ਟੀਮ ਦੇ ਵੱਲੋਂ ਕੋਵਿਡ ਦੇ ਬਾਅਦ ਜੋ ਫੈਮਿਲੀਜ਼ ਅਫੈਕਟ ਹੋਈਆਂ ਸਨ ਜਾਂ ਜਿਨ੍ਹਾਂ ਦੇ ਘਰ ਕਮਾਉਣ ਵਾਲੇ ਨਹੀਂ ਰਹੇ ਸਨ, ਤੇ ਉਹਨਾਂ ਫੈਮਿਲੀਜ਼ ਨੂੰ ਸਾਡੀ ਟੀਮ ਨੇ ਸੰਗਤ ਦੇ ਸਹਿਯੋਗ ਦੇ ਨਾਲ ਜੋ ਸੇਵਾਵਾਂ ਚੱਲ ਰਹੀਆਂ ਸਨ, ਤੇ ਅਸੀਂ ਇਹ ਸੇਵਾ ਵੀ ਇੱਕ ਅਡਾਪਟ ਕੀਤੀ ਸੀ ਕਿ ਜੋ ਫੈਮਿਲੀਜ਼ ਵਿਡੋ ਫੈਮਿਲੀਜ਼ ਸਨ, ਜਿਨ੍ਹਾਂ ਦੇ ਘਰ ਕਮਾਉਣ ਵਾਲੇ ਨਹੀਂ ਰਹੇ, ਤੇ ਉਹਨਾਂ ਫੈਮਿਲੀਜ਼ ਨੂੰ ਅਸੀਂ ਅਡਾਪਟ ਕੀਤਾ ਸੀ।
ਹੂੰ ਹੂੰ
ਤੇ ਕੋਵਿਡ ਤੋਂ ਬਾਅਦ ਨਿਰੰਤਰ ਉਹਨਾਂ ਨੂੰ ਜੋ ਹੈ ਉਹ ਹਰ ਮਹੀਨੇ ਰਾਸ਼ਨ ਦੀ ਕਿੱਟ ਜੋ ਹੈ ਉਹ ਪ੍ਰੋਵਾਈਡ ਕੀਤੀ ਜਾ ਰਹੀ ਹੈ।
ਹੂੰ
ਤੇ ਉਹੀ ਸੇਵਾ ਜੋ ਹੈ ਉਹ ਇੱਥੇ ਹਰ ਮਹੀਨੇ ਇਸ ਗੁਰਦੁਆਰਾ ਸਾਹਿਬ ਵਿਖੇ ਇੱਥੇ ਆ ਕੇ ਸਾਰੇ ਵੀਰ ਇਕੱਠੇ ਹੁੰਦੇ ਆ ਤੇ ਰਾਸ਼ਨ ਅਸੀਂ ਲਿਆ ਕੇ ਤੇ ਸਾਰਾ ਕਿੱਟਾਂ ਦੇ ਵਿੱਚ ਪੈਕ ਕਰਕੇ ਤੇ ਉਹਨਾਂ ਨੂੰ ਫਿਰ ਹੈ ਜੋ ਉਹ ਫੈਮਿਲੀਜ਼ ਦੇ ਘਰ ਜੋ ਹੈ ਉਹ ਕੌਨਫੀਡੈਂਸ਼ੀਅਲ ਤਰੀਕੇ ਦੇ ਨਾਲ ਉਹਨਾਂ ਤੱਕ, ਫੈਮਿਲੀ ਤੱਕ ਉਹ ਜੋ ਹੈ ਉਹ ਸਾਰਾ ਪਹੁੰਚਾਇਆ ਜਾਂਦਾ ਹੈ।
ਜੀ।
ਤੇ ਉਹੀ ਸਾਰੀ ਪੈਕਿੰਗ ਜੋ ਸੀ ਤੁਸੀਂ ਅੱਜ ਇੱਥੇ ਦੇਖ ਰਹੇ ਹੋ, ਤੇ ਸਾਰੇ ਵੀਰ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚਦੇ ਨੇ।
ਹੂੰ
ਤੇ ਸਾਡੀ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਸੰਗਤ ਦਾ ਦਸਵੰਧ ਅਸੀਂ ਜਿੰਨਾ ਮਿਨੀਮਮ ਟੂ ਮਿਨੀਮਮ ਬਚਾ ਸਕਦੇ ਹਾਂ, ਅਸੀਂ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਬਲਕ 'ਚ ਸਮਾਨ ਜਿਹੜਾ ਵੇਅਰ ਹਾਊਸ ਤੋਂ ਲਿਆਉਂਦੇ ਹਾਂ ਤੇ ਆਪ ਪੈਕ ਕਰਦੇ ਹਾਂ, ਜਿਸ ਨਾਲ ਇਹ ਹੈ ਕਿ ਕਾਫੀ ਸਾਨੂੰ ਜੋ ਹੈ ਉਹ ਡਿਸਕਾਊਂਟਡ ਰੇਟ ਤੇ ਸਮਾਨ ਮਿਲ ਜਾਂਦਾ ਔਰ ਥੋੜ੍ਹੀ ਜਿਹੀ ਪੈਕਿੰਗ ਆਪਣੀ ਮਿਹਨਤ ਕਰਨ ਦੇ ਨਾਲ ਜੋ ਹੈ ਉਹ ਕਾਫੀ ਹੱਦ ਤੱਕ ਅਸੀਂ ਪੈਸੇ ਜੋ ਹੈ ਬਚਾ ਸਕਦੇ ਹਾਂ।
ਹੂੰ ਬਿਲਕੁਲ, ਕਿਉਂਕਿ ਮੈਂ ਮੈਂ ਦੇਖ ਰਿਹਾ ਸੀ ਕਿ ਵੀਰ ਜਿਹੜੇ ਪੈਕਿੰਗ, ਮੈਂ ਦਰਸ਼ਕਾਂ ਨੂੰ ਵੀ ਦੱਸਦੇ ਹਾਂ ਕਿ ਮੈਂ ਜਦੋਂ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਕੀਤਾ ਔਰ ਮੇਰੀ ਨਜ਼ਰ ਸਿੱਧੀ ਇੱਕ ਵੀਰ ਤੇ ਪਈ, ਉਹ ਪੈਕਿੰਗ ਕਰ ਰਹੇ ਸੀ, ਯਾਨੀ ਕਿ ਬਹੁਤ ਹੀ ਵਧੀਆ ਔਰ ਸਾਫ਼ ਸੁਥਰੇ ਤਰੀਕੇ ਦੇ ਨਾਲ, ਜਿਸ ਤਰ੍ਹਾਂ ਕਿ ਆਮ ਤੌਰ ਤੇ ਪੈਕਿੰਗ ਵਾਲੀਆਂ ਚੀਜ਼ਾਂ ਸਾਨੂੰ ਮਾਰਕੀਟ ਦੇ ਵਿੱਚ ਮਿਲਦੀਆਂ ਨੇ। ਮੈਂ ਵੀ ਇਹੀ ਸੋਚ ਰਿਹਾ ਸੀ ਕਿ ਸ਼ਾਇਦ ਤੁਸੀਂ ਵੀ ਮਾਰਕੀਟ ਚੋਂ ਖਰੀਦ ਕੇ ਦਿੰਦੇ ਹੋਵੋਗੇ ਔਰ ਐਡਾ ਮਹਿੰਗਾ ਰਾਸ਼ਨ ਹੁੰਦਾ ਹੋਏਗਾ। ਔਰ ਫਿਰ ਜਦੋਂ ਮੈਂ ਹੁਣ ਇਸ ਵੇਲੇ ਤੁਹਾਡੇ ਨਾਲ ਬੈਠਿਆ ਤੇ ਉਹ ਵੀਰ ਸਾਰੇ ਗਾਇਬ ਨੇ ਇੱਥੋਂ, ਕਿਉਂਕਿ ਸ਼ਾਇਦ ਕੋਈ ਵੀ ਕੈਮਰੇ ਦੇ ਮੂਹਰੇ ਆਉਣਾ ਨਹੀਂ ਚਾਹੁੰਦਾ। ਲੇਕਿਨ ਸਾਡਾ ਇਹ ਮਕਸਦ ਹੈ ਕਿ ਗੁਰੂ ਨਾਨਕ ਲੰਗਰ ਮਿਸ਼ਨ ਵਰਗੀਆਂ ਸੰਸਥਾਵਾਂ ਨੂੰ ਸੰਗਤ ਦੇ ਸਾਹਮਣੇ ਲਿਆਏ ਲਿਆਇਆ ਜਾਏ, ਤਾਂ ਜੋ ਸੰਗਤ ਨੂੰ ਵੀ ਪਤਾ ਚੱਲੇ ਕਿ ਉਹ ਜੋ ਦਸਵੰਧ ਜਿਹੜਾ ਦਿੰਦੇ ਨੇ ਉਹ ਕਿੱਥੇ ਜਾਂਦਾ ਹੈ ਔਰ ਕਿਸ ਤਰੀਕੇ ਦੇ ਨਾਲ ਖਰਚ ਕੀਤਾ ਜਾਂਦਾ ਹੈ ਔਰ ਕਿੱਥੇ ਜਾ ਕੇ ਯੂਟਿਲਾਈਜ਼ ਹੁੰਦਾ ਹੈ। ਹੁਣ ਤੁਸੀਂ ਦੱਸੋ, ਕਿਉਂਕਿ ਮੈਂ ਇਸ ਕਰਕੇ ਵਿੱਚ ਤੁਹਾਨੂੰ ਰੋਕਿਆ ਕਿਉਂਕਿ ਉਹ ਵੀਰ ਨਦਾਰਤ ਹਨ ਇੱਥੋਂ, ਉਹ ਨਿਕਲ ਗਏ ਚੁੱਪਚਾਪ ਕਰਕੇ ਕਿ ਸ਼ਾਇਦ ਕਿ ਅਸੀਂ ਕੈਮਰੇ ਦੇ ਸਾਹਮਣੇ ਨਾ ਆਈਏ, ਪਰ ਮੈਂ ਫਿਰ ਵੀ ਉਹਨਾਂ ਨੂੰ ਸ਼ਾਇਦ ਪਤਾ ਨਹੀਂ ਹੈ, ਮੈਂ ਉਹਨਾਂ ਦੀ ਬਾਈਟਸ ਲੈ ਲਈਆਂ ਨੇ, ਉਹ ਸੌਰੀ ਕਲਿੱਪਸ ਲੈ ਲਏ ਨੇ, ਉਹ ਮੈਂ ਨਾਲ ਦੇ ਨਾਲ ਸੰਗਤ ਜੀ ਆਪ ਜੀ ਨੂੰ ਦਿਖਾਉਂਦਾ ਵੀ ਰਹਾਂਗਾ। ਜੀ ਵੀਰ ਜੀ, ਇਹ ਰਾਸ਼ਨ ਜਿਸ ਤਰ੍ਹਾਂ ਤੁਸੀਂ ਦਿੰਦੇ ਹੋ ਅਲੱਗ-ਅਲੱਗ, ਤੁਸੀਂ ਕਿਹਾ ਕਿ ਵਿਡੋਜ਼ ਨੂੰ ਜਾਂ ਹੋਰ ਵੀ ਜਿਹੜੇ ਨੀਡੀ ਫੈਮਲੀਜ਼ ਨੇ, ਕਿਸ ਤਰੀਕੇ ਦੇ ਨਾਲ ਤੁਸੀਂ ਉਹਨਾਂ ਨੂੰ ਕਰਦੇ ਹੋ, ਤੁਸੀਂ ਵੈਰੀਫਿਕੇਸ਼ਨ ਕਰਦੇ ਹੋ ਜਾਂ ਕਿਸ ਤਰ੍ਹਾਂ ਤੁਹਾਡੇ ਤੱਕ ਅਪਰੋਚ ਹੁੰਦੀ ਹੈ ਜਾਂ ਤੁਸੀਂ ਆਪ ਜਾਂਦੇ ਹੋ, ਕਿਸ ਤਰ੍ਹਾਂ ਨਾਲ ਇਹ ਪੂਰਾ ਪ੍ਰੋਸੀਜਰ ਹੁੰਦਾ ਹੈ?
ਵੀਰ ਜੀ, ਇਹਦਾ ਪ੍ਰੋਸੀਜਰ ਮੈਂ ਸੰਗਤ ਨੂੰ ਦੱਸਣਾ ਚਾਹੁੰਦਾ ਕਿ ਸਾਡੇ ਤੱਕ ਜੋ ਹੈ ਫੈਮਿਲੀ ਆਪ ਅਪਰੋਚ ਕਰਦੀ ਹੈ ਕਈ ਵਾਰ, ਤੇ ਕਈ ਵਾਰ most of the time family ਜੋ ਹੈ ਉਹ ਮਤਲਬ ਸ਼ਰਮ ਮਹਿਸੂਸ ਕਰਦੀ ਹੈ ਤੇ ਆਪ ਅਪਰੋਚ ਨਹੀਂ ਕਰਦੀ ਹੈ।
ਜੀ ਬਿਲਕੁਲ ਬਿਲਕੁਲ।
ਤੇ ਉਹਦੇ ਵਿੱਚ ਕੀ ਹੁੰਦਾ ਕਿ ਉਹਨਾਂ ਦੇ ਕੋਈ ਫੈਮਿਲੀ ਦੇ ਜਾਂ ਰਿਲੇਟਿਵਸ ਚੋਂ ਤੁਸੀਂ ਕਹਿ ਲਓ ਜਾਂ ਕੋਈ ਆਸ ਪੜੋਸ ਦੇ ਜਿਹੜੇ ਉਹਨਾਂ ਦੇ ਤੁਸੀਂ ਸੱਜਣ ਕਹਿ ਲਓ, ਉਹ ਸਾਡੀ ਟੀਮ ਨੂੰ ਅਪਰੋਚ ਕਰਦੇ ਨੇ, ਕਿਉਂਕਿ ਸੋਸ਼ਲ ਮੀਡੀਆ ਦੇ ਰਾਹੀਂ ਅਕਸਰ ਜੋ ਵੀਡੀਓਜ਼ ਨੇ, ਜਿਸ ਤਰ੍ਹਾਂ ਤੁਹਾਡੇ ਚੈਨਲ ਦੇ ਰਾਹੀਂ ਵੀਡੀਓਜ਼ ਦੇਖਦੇ ਨੇ ਲੋਕ ਤੇ ਉਹ ਕੰਟੈਕਟ ਕਰਦੇ ਨੇ, ਤੇ ਸਾਡੇ ਨੰਬਰ ਜੋ ਥੱਲੇ ਦਿੱਤੇ ਜਾਂਦੇ ਨੇ ਤੁਹਾਡੇ ਤਰਫ ਤੋਂ, ਤੇ ਉਹ ਲੋਕ ਸਾਨੂੰ ਅਪਰੋਚ ਕਰਦੇ ਨੇ ਤੇ ਸਾਨੂੰ ਦੱਸਦੇ ਨੇ ਕਿ ਇੱਥੇ ਇਸ ਸਾਡੇ ਇਲਾਕੇ ਦੇ ਵਿੱਚ ਇੱਕ ਕਾਫੀ ਜ਼ਰੂਰਤਮੰਦ ਫੈਮਿਲੀ ਹੈ।
ਜੀ ਜੀ ਜੀ
ਤੇ ਅਸੀਂ ਜਾ ਕੇ ਪਹਿਲੇ ਉਸ ਫੈਮਿਲੀ ਨਾਲ ਕੰਟੈਕਟ ਕਰਦੇ ਹਾਂ, ਸਾਰਾ ਵੈਰੀਫਿਕੇਸ਼ਨ ਕਰਦੇ ਹਾਂ, ਉਹਨਾਂ ਦੇ ਸਾਰੇ ਬੈਂਕ ਅਕਾਊਂਟਸ ਵਗੈਰਾ ਜੋ ਹਨ ਉਹ ਅਸੀਂ ਟਰੇਸ ਕਰਵਾਉਂਦੇ ਹਾਂ, ਔਰ ਪੂਰੀ ਵੈਰੀਫਿਕੇਸ਼ਨ ਕਰਨ ਦੇ ਬਾਅਦ ਅਸੀਂ ਉਹਨਾਂ ਨੂੰ ਇੱਕ ਇੰਟੀਮੇਸ਼ਨ ਦਿੰਦੇ ਹਾਂ ਕਿ ਅਸੀਂ ਤੁਹਾਨੂੰ ਜੋ ਇਹ ਕਿੱਟ ਹੈ ਉਹ ਇੱਕ ਸ਼ਾਰਟ ਸਪੈਨ ਆਫ ਟਾਈਮ ਵਾਸਤੇ, ਜਿੰਨੀ ਦੇਰ ਤੱਕ ਤੁਸੀਂ ਆਪਣਾ ਕੋਈ ਕੰਮਕਾਜ ਨਹੀਂ ਕਰ ਲੈਂਦੇ ਜਾਂ ਤੁਹਾਨੂੰ ਫਾਈਨੈਂਸ਼ੀਅਲ ਸਟੇਬਿਲਿਟੀ ਨਹੀਂ ਆ ਜਾਂਦੀ ਹੈ ਫੈਮਿਲੀ ਦੇ ਵਿੱਚ, ਅਸੀਂ ਉਨੀ ਦੇਰ ਤੱਕ ਹੀ ਉਹ ਫੈਮਿਲੀ ਨੂੰ ਕਿੱਟ ਦਿੰਦੇ ਹਾਂ।
ਬਿਲਕੁਲ। ਹੂੰ ਹੂੰ
ਤੇ ਸਾਡਾ ਮੇਨ ਕਿੱਟ ਦੇਣ ਦਾ ਮਕਸਦ ਉਹਨਾਂ ਨੂੰ ਇਹੀ ਰਹਿੰਦਾ ਕਿ ਜਿੰਨੀ ਦੇਰ ਤੱਕ ਉਹ ਸਟੈਂਡ ਨਹੀਂ ਹੋ ਜਾਂਦੇ, ਉਨੀ ਦੇਰ ਤੱਕ ਅਸੀਂ ਉਹਨਾਂ ਨੂੰ ਉਹ ਕਿੱਟ ਪ੍ਰੋਵਾਈਡ ਕਰਦੇ ਹਾਂ।
ਬਿਲਕੁਲ।
ਤੇ ਐਸਾ ਨਹੀਂ ਹੈ ਕਿ ਹਰ ਕੇਸ ਦੇ ਵਿੱਚ ਸਾਨੂੰ ਇਸ ਤਰ੍ਹਾਂ ਹੀ ਲੈਣਾ ਪੈਂਦਾ ਹੈ। ਤੇ ਬਾਕੀ ਕੁਝ ਕੇਸਿਸ ਐਸੇ ਵੀ ਹੁੰਦੇ ਨੇ, ਜਿਸ ਤਰ੍ਹਾਂ ਕੋਈ ਓਲਡ ਏਜ ਕੇਸ ਹੈ ਤੇ ਉਹਨਾਂ ਦੇ ਵਿੱਚ ਉਹ ਆਪਣਾ ਨਹੀਂ ਕਰ ਸਕਦੇ, ਸਿਸਟਮ ਨਹੀਂ ਚਲਾ ਸਕਦੇ, ਤੇ ਜਾਂ ਕੋਈ ਹੈਂਡੀਕੈਪ ਫੈਮਿਲੀ ਹੈ ਜਾਂ ਕੋਈ ਹੋਰ ਕਿਸਮ ਦੀ ਕੋਈ ਨੀਡੀ ਫੈਮਿਲੀ ਹੈ ਜਿਹਦੇ ਵਿੱਚ ਉਹ ਆਪਣਾ ਕੰਮ ਨਹੀਂ ਕਰ ਸਕਦੇ।
ਹੂੰ ਹੂੰ ਜੀ ਜੀ
ਸਾਡੇ ਕੋਲ ਇੱਕ ਕੇਸ ਹੈ ਭੋਰ ਕੈਂਪ ਦਾ ਹੀ ਹੈ, ਉਹ ਲੇਡੀ ਅੱਖਾਂ ਤੋਂ ਦੇਖ ਨਹੀਂ ਸਕਦੇ, ਬਲਾਈਂਡ ਨੇ, ਉਹਨਾਂ ਨੂੰ ਮਤਲਬ ਵਿਜ਼ੂਅਲ ਇੰਪੇਅਰੈਂਸ ਨੇ ਥੋੜੀ ਜਿਹੀ ਹੈ ਉਹਨਾਂ ਨੂੰ ਪ੍ਰੋਬਲਮ, ਉਹ ਪੂਰਾ ਕਲੀਅਰਲੀ ਨਹੀਂ ਦੇਖ ਪਾਉਂਦੇ।
ਅੱਛਾ, ਠੀਕ। ਉਹਨਾਂ ਵਾਸਤੇ ਮਤਲਬ ਤੁਸੀਂ ਪਰਮਾਨੈਂਟ ਕਿਟਸ?
ਉਹਨਾਂ ਵਾਸਤੇ ਸਾਡੀ ਅਜੇ ਤੱਕ ਪਰਮਨੈਂਟ ਕਿੱਟ ਜਾਰੀ ਹੈ, ਤੇ ਕੱਲ ਨੂੰ ਅਗਰ ਉਹਨਾਂ ਦਾ ਕੋਈ ਬੱਚੇ ਅੱਗੇ ਕਮਾਉਣ ਜੋਗੇ ਹੋ ਜਾਂਦੇ ਨੇ ਜਿੰਨੀ ਦੇਰ ਤੱਕ, ਉਨੀ ਦੇਰ ਤੱਕ ਅਸੀਂ ਉਹਨਾਂ ਨੂੰ ਇਹ ਸਪੋਰਟ ਕਰਾਂਗੇ।
ਬਹੁਤ ਵਧੀਆ, ਬਹੁਤ ਵਧੀਆ, ਤਬ ਤੱਕ ਇਹ ਚੱਲਦੀ ਰਹੇਗੀ। ਕਿਉਂਕਿ ਮੇਰੇ ਨਾਲ ਇਹ ਐਕਸਪੀਰੀਅੰਸ ਤੁਹਾਡੀ ਸੰਸਥਾ ਦੇ ਨਾਲ ਜੁੜਿਆ ਹੋਇਆ ਇੱਕ ਬਹੁਤ ਵਧੀਆ ਹੋਇਆ ਹੈ। ਵੀਰ ਜੀ ਵੀ ਸਾਡੇ ਕੋਲ ਬੈਠੇ ਨੇ, ਮੈਂ ਕਹਾਂਗਾ ਥੋੜਾ ਜਿਹਾ ਅੱਗੇ ਆ ਜਾਣ।
ਇਹਨਾਂ ਵੀਰ ਜੀ ਦਾ ਮੈਂ ਤੁਹਾਨੂੰ ਦੱਸ ਦਿਆਂ ਸੰਗਤ ਜੀ, ਅਸੀਂ ਇੱਕ ਵਾਰੀ ਕਿਸੇ ਜਗ੍ਹਾ ਤੇ ਜਾ ਰਹੇ ਸੀ ਔਰ ਉਸ ਫੈਮਿਲੀ ਨੂੰ ਅਸੀਂ ਮਿਲੇ। ਇਹ ਮੇਰਾ ਪਰਸਨਲ ਇੱਕ ਐਕਸਪੀਰੀਅੰਸ ਹੈਗਾ। ਜਦੋਂ ਮੈਂ ਫੈਮਿਲੀ ਨੂੰ ਮਿਲਿਆ ਤੇ ਮੈਨੂੰ ਲੱਗਿਆ ਕਿ ਨਹੀਂ, ਇਸ ਫੈਮਿਲੀ ਨੂੰ ਬਹੁਤ ਜ਼ਰੂਰਤ ਹੈ। ਮੈਂ ਦੋ ਤਿੰਨ ਜਗ੍ਹਾ ਤੇ ਕਾਲ ਕੀਤੀ ਔਰ ਸਾਰਿਆਂ ਨੇ ਮੈਨੂੰ ਰਿਸਪਾਂਸ ਤਾਂ ਦਿੱਤਾ, but that much positive response ਜਿਹੜਾ ਕਿ ਮੈਨੂੰ ਚਾਹੀਦਾ ਸੀ, ਉਹ ਨਹੀਂ ਮਿਲਿਆ। ਫਿਰ ਮੈਨੂੰ ਨੰਬਰ ਮਿਲਿਆ ਵੀਰ ਜੀ ਦਾ। ਮੈਂ ਬਲਜੀਤ ਵੀਰ ਜੀ ਨੂੰ ਫੋਨ ਕੀਤਾ, ਉਹਨਾਂ ਨੂੰ ਕੀਤਾ, ਇਹਨਾਂ ਦੇ ਨਾਲ ਕੰਟੈਕਟ ਕੀਤਾ। ਵਿਦਇਨ ਟੂ ਆਵਰਸ ਉਹ ਰਾਸ਼ਨ ਦੀ ਕਿੱਟ ਉਸ ਘਰ ਦੇ ਵਿੱਚ ਪਹੁੰਚੀ ਹੋਈ ਸੀ, ਜਿਸ ਨੇ ਮੈਨੂੰ ਪ੍ਰੇਰਿਤ ਕੀਤਾ ਕਿ ਨਹੀਂ, ਇਹੋ ਜਿਹੀਆਂ ਸੰਸਥਾਵਾਂ ਨੂੰ ਅੱਗੇ ਲਿਆਉਣਾ ਬਹੁਤ ਜ਼ਰੂਰੀ ਹੈ। ਮੈਂ ਉਹ ਫੈਮਿਲੀ ਵੀ ਡਿਸਕਲੋਜ਼ ਨਹੀਂ ਕਰਾਂਗਾ ਕਿਉਂਕਿ ਇਹਨਾਂ ਦਾ ਇੱਕ ਪ੍ਰੋਟੋਕਾਲ ਹੈ ਕਿ ਫੈਮਲੀਆਂ ਨੂੰ ਡਿਸਕਲੋਜ਼ ਨਹੀਂ ਕਰਦੇ। ਬਹੁਤ ਵਧੀਆ ਗੱਲ ਹੈ। ਵੀਰ ਜਤਿੰਦਰ ਜੀ, ਤੁਹਾਡੇ ਨਾਲ ਗੱਲਬਾਤ ਕਰਾਂਗਾ, ਅਗਰ ਤੁਸੀਂ ਥੋੜ੍ਹਾ ਜਿਹਾ ਅੱਗੇ ਆ ਜਾਓ। ਹਾਂ, ਮਾਈਕ ਹੀ ਦੇ ਦਿਓ ਇਹਨਾਂ ਨੂੰ। ਜਤਿੰਦਰ ਵੀਰ ਜੀ, ਜਿਸ ਤਰ੍ਹਾਂ ਤੁਸੀਂ ਇੱਕਦਮ ਉੱਥੇ ਪਹੁੰਚ ਗਏ ਸੀ, ਜਦੋਂ ਮੈਂ ਦਰਸ਼ਕੋ ਮੈਂ ਦੱਸ ਦਿੰਦਾ ਕਿ ਇਹੀ ਵੀਰ ਸਨ ਜਿਹੜੇ ਉੱਥੇ ਮੇਰੇ ਖਿਆਲ 'ਚ ਦੋ ਘੰਟੇ ਦੇ ਅੰਦਰ ਅੰਦਰ ਤੁਸੀਂ ਉੱਥੇ ਪਹੁੰਚ ਵੀ ਗਏ ਸੀ ਔਰ ਕਿੱਟ ਲੈ ਕੇ ਤੁਸੀਂ ਪਹੁੰਚ ਗਏ ਸੀ।
ਹਾਂਜੀ। ਹਾਂਜੀ ਵੀਰ ਜੀ।
ਇੰਨੀ ਜਲਦੀ ਕਿਸ ਤਰ੍ਹਾਂ ਪਹੁੰਚਦੇ ਹੋ? ਇੰਨੀ ਜਲਦੀ ਕਿਸ ਤਰ੍ਹਾਂ ਫਾਸਟ ਐਕਸ਼ਨ ਹੁੰਦਾ? ਕਿ ਕਿਟਸ ਤੁਸੀਂ ਬਣਾ ਕੇ ਰੱਖੀ ਹੁੰਦੀਆਂ ਨੇ ਜਾਂ?
ਹਾਂਜੀ ਵੀਰ ਜੀ, ਸਾਡੇ ਕੋਲ ਦਸ ਬਾਰਾਂ ਕਿੱਟਾਂ ਅਸੀਂ ਸਪੇਅਰ ਰੱਖੀ ਦੀਆਂ ਹੁੰਦੀਆਂ ਅਤੇ ਅਸੀਂ ਵੀ ਸੋਚਦੇ ਰਹਿੰਦੇ ਹਾਂ ਕਿ ਸਾਨੂੰ ਅਗਰ ਕੋਈ ਜ਼ਰੂਰਤਮੰਦ ਫੈਮਿਲੀ ਸਾਨੂੰ ਅਗਰ ਕੋਈ ਕਾਲ ਆਏਗੀ ਤਾਂ ਅਸੀਂ ਉੱਥੇ ਰਾਸ਼ਨ ਪਹੁੰਚਾਉਣਾ ਪਹੁੰਚਾਉਣਾ।
ਹਾਂਜੀ। ਹੂੰ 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 ਤੋ ਦਰਸ਼ਕੋ, ਮੈਂ ਤੁਹਾਨੂੰ ਦੱਸ ਦਿਆਂ ਕਿ ਸਾਡੇ ਸਾਰੇ ਵੀਰ ਜਿਹੜੇ ਨੇ ਕਿਰਤੀ ਵੀਰ ਨੇ, ਇਹਨਾਂ ਨੇ ਕਿਸੇ ਦੇ ਕੋਲੋਂ ਦਸਵੰਧ ਮੰਗਣੀ ਨਹੀਂ ਹੁੰਦੀ, ਪਰ ਇਹਨਾਂ ਦੀ ਇਸ ਗੁਰੂ ਨਾਨਕ ਲੰਗਰ ਮਿਸ਼ਨ ਜਿਹੜੀ ਇਹਨਾਂ ਦੀ ਸੰਸਥਾ ਹੈ, ਇਸ ਨੂੰ ਡੋਨੇਸ਼ਨ ਦੀ, ਦਸਵੰਧ ਦੀ ਬਹੁਤ ਜ਼ਰੂਰਤ ਹੁੰਦੀ ਹੈ। ਅਸੀਂ ਕੋਸ਼ਿਸ਼ ਕਰਾਂਗੇ ਵੀਰ ਜੀ, ਤੁਸੀਂ ਉਹ ਵੀ ਦੱਸ ਦਿਓ ਕਿ ਕਿਸ ਕਿਸ ਤਰੀਕੇ ਦੇ ਨਾਲ ਤੁਸੀਂ ਡੋਨੇਸ਼ਨ ਜਿਹੜੀ ਉਹ ਲੈਂਦੇ ਹੋ।
ਵੀਰ ਜੀ, ਸਾਡਾ ਜੋ ਹੈ ਉਹ ਆਪਣਾ ਟੀਮ ਦਾ ਇੱਕ ਟਰਸਟ ਦਾ ਅਕਾਊਂਟ ਨੰਬਰ ਹੈ ਤੇ ਸਾਡੀ ਨੱਬੇ ਪਰਸੈਂਟ ਕੋਸ਼ਿਸ਼ ਉਹੀ ਹੁੰਦੀ ਹੈ ਕਿ ਅਗਰ ਕੋਈ ਸਾਨੂੰ ਡੋਨੇਟ ਕਰਨਾ ਚਾਹੁੰਦਾ ਹੈ ਤਾਂ ਉਹ ਸਾਡਾ ਕਿਊ ਆਰ ਕੋਡ 'ਤੇ ਜਾਂ ਸਾਡੇ ਅਕਾਊਂਟ ਨੰਬਰ 'ਤੇ ਜੋ ਹੈ ਉਹ ਡੋਨੇਟ ਕਰ ਸਕਦਾ ਹੈ, ਤੇ ਅਗਰ ਸਾਨੂੰ ਕੋਈ ਕੈਸ਼ ਵੀ ਡੋਨੇਟ ਕਰਨਾ ਚਾਹੁੰਦਾ ਹੈ ਤੇ ਉਹ ਸਾਡੇ ਕੋਲ ਆ ਕੇ ਸਾਨੂੰ ਡੋਨੇਟ ਕਰ ਸਕਦਾ ਹੈ, ਜਿੱਥੇ ਵੀ ਸਾਡੀ ਸੇਵਾ ਚੱਲ ਰਹੀ ਹੁੰਦੀ ਹੈ, ਜਾਂ ਸਾਨੂੰ ਕੋਈ ਕੰਟੈਕਟ ਕਰਕੇ ਡੋਨੇਟ ਕਰ ਸਕਦਾ ਔਰ ਉਹਦੀ ਪੱਕੀ ਰਸੀਦ ਲੈ ਸਕਦਾ ਸਾਡੇ ਕੋਲੋਂ।
ਹੂੰ ਹੂੰ
ਤੇ ਬਾਕੀ ਕਿਊ ਆਰ ਕੋਡ 'ਤੇ ਜਾਂ ਅਕਾਊਂਟ ਨੰਬਰ 'ਤੇ ਅੱਜ ਦੀ ਡੇਟ 'ਚ ਡਿਜੀਟਲ ਦਾ ਜ਼ਮਾਨਾ ਹੈ ਤੇ ਨੱਬੇ ਪਰਸੈਂਟ ਲੋਕ ਜਿਹੜੇ ਨੇ ਉਹ ਕਿਊ ਆਰ 'ਤੇ ਔਰ ਅਕਾਊਂਟ 'ਚ ਹੀ ਡੋਨੇਟ ਕਰਦੇ ਨੇ।
ਤੋ ਦਰਸ਼ਕੋ, ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦਾ ਜਿਹੜਾ ਕਿਊ ਆਰ ਕੋਡ ਹੈ ਉਹ ਅਸੀਂ ਸਕਰੀਨ ਤੇ ਤੁਹਾਨੂੰ ਇਸ ਜੋ ਸਟੋਰੀ ਅਸੀਂ ਚਲਾ ਰਹੇ ਹਾਂ ਇਹਦੇ ਵਿੱਚ ਅਸੀਂ ਤਿੰਨ ਚਾਰ ਵਾਰ ਅਸੀਂ ਜਿਹੜਾ ਡਿਸਪਲੇ ਵੀ ਕਰ ਦਿਆਂਗੇ, ਤਾਂ ਜੋ ਤੁਸੀਂ ਉਸ ਕਿਊ ਆਰ ਕੋਡ ਦੇ ਉੱਤੇ, ਉਸ ਬੈਂਕ ਅਕਾਊਂਟ ਨੰਬਰ ਦੇ ਉੱਤੇ ਜਿਹੜਾ ਹੈ ਉਹ ਤੁਸੀਂ ਆਪਣੀ ਡੋਨੇਸ਼ਨ ਜਿਹੜੀ ਹੈ ਉਹ ਦੇ ਸਕੋ, ਆਪਣੀ ਦਸਵੰਧ ਜਿਹੜੀ ਉਹ ਦੇ ਸਕੋ। ਔਰ ਇਹਨਾਂ ਦੇ ਜਿਹੜੇ ਨੰਬਰ ਨੇ, ਜਿਨ੍ਹਾਂ ਨੰਬਰਾਂ ਦੇ ਉੱਪਰ ਤੁਸੀਂ ਕੰਟੈਕਟ ਕਰਕੇ ਕੋਈ ਵੀ ਇਸ ਤਰ੍ਹਾਂ ਦਾ ਨੀਡੀ ਪਰਿਵਾਰ, ਨੀਡੀ ਫੈਮਿਲੀ ਹੋਵੇ, ਉਹਨਾਂ ਦਾ ਤੁਸੀਂ ਜਿਹੜਾ ਹੈ ਬਿਊਰਾ ਇਹਨਾਂ ਨੂੰ ਪਹੁੰਚਾ ਸਕਦੇ ਹੋ। ਫਿਰ ਇਹ ਵੈਰੀਫਿਕੇਸ਼ਨ ਤੋਂ ਬਾਅਦ ਉਸ ਦੀ ਬਣਦੀ ਜਿਹੜੀ ਵੀ ਸੇਵਾ ਜਾਂ ਹੈਲਪ ਜਿਹੜੀ ਹੋਏਗੀ ਉਹ ਇਸ ਸੰਸਥਾ ਵੱਲੋਂ ਕੀਤੀ ਜਾਏਗੀ। ਵੀਰ ਜੀ, ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਕਾਰਜ ਜਿਹੜੇ ਨੇ ਸੰਸਥਾ ਕਰ ਰਹੀ ਹੈ?
ਵੀਰ ਜੀ, ਇਸ ਤੋਂ ਇਲਾਵਾ ਜਿਸ ਤਰ੍ਹਾਂ ਕਿ ਲਾਸਟ ਤੁਹਾਡੀ ਸਟੋਰੀ ਚਲਾਈ ਗਈ ਸੀ ਸਿੰਬਲ ਦੇ ਵਿਖੇ, ਆਪਣੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਸਨ ਜਿਨ੍ਹਾਂ ਦੇ ਮਕਾਨ ਦੀ ਸੇਵਾ ਜੋ ਸੀ ਉਹ ਟੀਮ ਵੱਲੋਂ ਉਡੀਕੀ ਗਈ ਸੀ, ਤੇ ਆਉਣ ਵਾਲੇ ਹੋਰ ਹਫਤੇ ਦੇ ਵਿੱਚ ਉਹਨਾਂ ਦਾ ਜੋ ਮਕਾਨ ਹੈ ਉਹ ਪੂਰਾ ਤਰੀਕੇ ਦੇ ਨਾਲ ਮੁਕੰਮਲ ਹੋ ਜਾਏਗਾ ਤੇ ਪਲਸਤਰ ਦੀ ਸੇਵਾ ਹੁਣ ਲਾਸਟ ਰਹਿ ਗਈ ਹੈ ਤੇ ਉਹ ਚੱਲੇ ਕਰਦੀ ਹੈ ਤੇ ਹੋਰ ਇੱਕ ਹਫਤੇ ਦੇ ਅੰਦਰ ਅੰਦਰ ਉਹ ਵੀ ਕੰਪਲੀਟ ਹੋ ਜਾਏਗੀ।
ਜੀ ਹੂੰ ਜੀ ਜੀ।
ਤੇ ਇਸ ਤਰ੍ਹਾਂ ਦੇ ਲੈਂਟਰ ਦੇ ਪ੍ਰੋਜੈਕਟਸ ਹੋ ਗਏ। ਉਸ ਤੋਂ ਬਾਅਦ ਬਾਕੀ ਸਾਡੇ ਸੈਲਫ ਐਜੂਕੇਸ਼ਨ ਵਾਲੇ ਵੀਰ ਵੀ ਸੇਵਾ ਕਰ ਰਹੇ ਨੇ, ਐਜੂਕੇਸ਼ਨ ਦੀ ਸੇਵਾ ਅਸੀਂ ਉਹਨਾਂ ਨਾਲ ਵੀ ਸਪੋਰਟ ਕਰੇ ਕਰਦੇ ਹਾਂ।
ਹੂੰ ਜੀ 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 ਹੂੰ
ਤੇ ਇਸ ਟਾਈਮ ਦੇ ਵਿੱਚ ਸਾਡੇ ਕੁਝ ਆਪਣੀ ਜੋ ਨੀਡੀ ਸਿਸਟਰਸ ਨੇ ਉਹਨਾਂ ਦੇ ਮੈਰਿਜ ਦੇ ਕੇਸਿਸ ਵਗੈਰਾ ਵੀ ਜੋ ਹਨ ਉਹ ਅਸੀਂ ਅਡੋਪਟ ਕੀਤੇ ਦੇ ਨੇ ਤੇ ਉਹ ਵੀ ਅਸੀਂ ਜੋ ਹੈ ਆਪਣੇ ਲੈਵਲ ਦੇ ਉੱਤੇ ਇੱਕ ਪੂਰਾ ਪ੍ਰੋਪਰ ਵੈਰੀਫਿਕੇਸ਼ਨ ਦੇ ਨਾਲ ਔਰ ਇੱਕ ਸਿਸਟਮੈਟਿਕ ਵੇ ਦੇ ਨਾਲ, ਮਤਲਬ ਮਿਨੀਮਮ ਟੂ ਮਿਨੀਮਮ ਜਿੰਨਾ ਹੋ ਸਕਦਾ ਇੱਕ ਮੈਰਿਜ ਵਾਸਤੇ ਰਿਕੁਆਇਰਮੈਂਟ ਹੁੰਦੀ ਹੈ, ਉਹ ਸਾਡੀ ਕੁਝ ਟਰਮਸ ਐਂਡ ਕੰਡੀਸ਼ਨਸ ਰਹਿੰਦੀਆਂ ਉਹਦੇ ਵਿੱਚ, ਤੇ ਉਹਦੇ ਅਕੋਰਡਿੰਗਲੀ ਹੀ ਅਸੀਂ ਜੋ ਹੈ ਉਹ ਕੇਸਿਸ ਆਪਣੇ ਪਕੜਦੇ ਹਾਂ ਤੇ ਕੇਸਿਸ ਆਪਣੇ ਪਕੜ ਕੇ ਤੇ ਉਹਨਾਂ ਨੂੰ ਅਸੀਂ ਕੰਪਲੀਟ ਕਰਦੇ ਹਾਂ।
ਬਹੁਤ ਵਧੀਆ। ਹੂੰ ਠੀਕ। ਤੋ
ਬਲੱਡ ਦੀ ਸੇਵਾ।
ਤੇ ਇਸ ਤੋਂ ਇਲਾਵਾ ਸਾਡੀ ਜੋ ਸਟਾਰਟਿੰਗ ਤੋਂ ਜੋ ਸੇਵਾ ਚੱਲਦੀ ਆ ਰਹੀ ਹੈ ਬਲੱਡ ਦੀ, ਤੇ ਉਹ ਅਸੀਂ
ਬਲੱਡ ਡੋਨੇਸ਼ਨ ਦੀ, ਕਿਉਂਕਿ ਉਹੀ ਮੈਂ ਕਰਨਾ ਚਾਹੁੰਦਾ ਸੀ ਕਿ ਸੰਗਤ ਤੱਕ ਉਹ ਵੀ ਅਸੀਂ ਮੈਸੇਜ ਪਹੁੰਚਾ ਦਈਏ ਕਿ ਜੋ ਬਲੱਡ ਡੋਨੇਸ਼ਨ ਜਿਹੜੀ ਹੈ, ਬਲੱਡ ਡੋਨੇਟ ਡੋਨੇਟ ਕਰਦੇ ਨੇ ਇਹ ਸਾਰੇ ਵੀਰ, ਇਹਨਾਂ ਦੇ ਨਾਲ ਬਹੁਤ ਸਾਰੇ ਮੈਂਬਰ ਨੇ, ਉਹਦੇ ਬਾਰੇ ਚ ਵੀ ਕੁਝ ਜਾਣਕਾਰੀ ਦੇ ਦਿਓ ਵੀਰ ਜੀ।
ਵੀਰ ਜੀ, ਬਲੱਡ ਦੇ ਕਰਕੇ ਤੁਸੀਂ ਬੜਾ ਵਧੀਆ ਕੀਤਾ ਕਿ ਅਸੀਂ ਇਸ ਟੌਪਿਕ ਦੇ ਉੱਤੇ ਜ਼ਰੂਰ ਗੱਲ ਕਰਨਾ ਚਾਹੁੰਦੇ ਸਾਂ। ਤੇ ਬਲੱਡ ਡੋਨੇਸ਼ਨ ਦੇ ਵਿੱਚ ਅਸੀਂ ਸੰਗਤ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਸੰਗਤ ਦੀ ਪਹਿਲੀ ਰਿਸਪੌਂਸਿਬਿਲਟੀ ਹਮੇਸ਼ਾ ਫੈਮਿਲੀ ਦੀ ਹੀ ਬਣਦੀ ਹੈ, ਤੇ ਫੈਮਿਲੀ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਪਹਿਲੇ ਤੁਸੀਂ ਆਪ ਜਾ ਕੇ ਬਲੱਡ ਬੈਂਕ ਦੇ ਵਿੱਚ ਕੰਟੈਕਟ ਕਰੋ, ਤੁਸੀਂ ਉੱਥੇ ਕੁਐਰੀ ਕਰੋ, ਆਪਣਾ ਕਨਫਰਮ ਕਰੋ ਕਿ ਤੁਹਾਨੂੰ ਅਗਰ ਉੱਥੇ ਬਲੱਡ ਮਿਲ ਜਾਂਦਾ ਹੈ ਤੇ ਪਹਿਲੀ ਰਿਸਪੌਂਸਿਬਿਲਟੀ ਤੁਹਾਡੀ ਹੈ।
ਜੀ। ਹੂੰ
ਅਗਰ ਮੇਰੇ ਪੇਰੈਂਟਸ ਨੂੰ ਲੋੜ, ਅਗਰ ਮੈਂ ਹੀ ਨਹੀਂ ਦਿਆਂਗਾ ਤੇ ਸੰਸਥਾ ਵਾਲੇ ਉੱਠ ਕੇ ਜਾਂ ਕੋਈ ਹੋਰ ਵੀਰ ਆ ਕੇ, ਕਿਸੇ ਹੋਰ ਮਾਂ ਦਾ ਪੁੱਤਰ ਆ ਕੇ ਉੱਥੇ ਬਲੱਡ ਕਿਉਂ ਦੇਗਾ?
ਬਿਲਕੁਲ।
ਹਾਂ, ਅਗਰ ਕਿਸੇ ਨੂੰ ਜ਼ਰੂਰਤ ਹੈ, ਆਪੇ ਦੇ ਕੇ ਵੀ ਅਗਰ ਉਹਨਾਂ ਨੂੰ ਨਹੀਂ ਮਿਲ ਪਾ ਰਿਹਾ ਤੇ ਸਾਡੀ ਟੀਮ ਉੱਥੇ ਬੈਠੀ ਹੈ। ਕੁਝ ਨੈਗੇਟਿਵ ਕੇਸਿਸ ਹਨ ਜਿੱਥੇ ਬਲੱਡ ਨਹੀਂ ਮਿਲ ਪਾਉਂਦਾ ਜਾਂ ਐਕਸਚੇਂਜ ਨਹੀਂ ਹੋ ਪਾਉਂਦਾ ਜਾਂ ਬਲੱਡ ਬੈਂਕ 'ਚ ਅਵੇਲੇਬਲ ਨਹੀਂ ਹੁੰਦਾ, ਜਾਂ ਪੋਜ਼ੀਟਿਵ ਕੇਸਿਸ ਦੇ ਵੇਲੇ ਵੀ ਕਈ ਵਾਰੀ ਸ਼ਾਰਟੇਜ ਹੁੰਦੀ ਹੈ ਬਲੱਡ ਦੀ, ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ, ਅਸੀਂ ਤੁਹਾਨੂੰ ਗਾਈਡ ਕਰ ਸਕਦੇ ਹਾਂ।
ਹੂੰ ਬਿਲਕੁਲ
ਲਾਸਟ ਐਂਡ ਤੇ ਅਗਰ ਤੁਹਾਨੂੰ ਬਲੱਡ ਨਹੀਂ ਮਿਲ ਪਾਉਂਦਾ ਤਾਂ ਅਸੀਂ ਤੁਹਾਡੀ ਹੈਲਪ ਕਰਾਂਗੇ। ਤੁਹਾਨੂੰ ਆਪ ਪਹਿਲੇ ਇਨੀਸ਼ੀਏਟਿਵ ਲੈਣਾ ਚਾਹੀਦਾ ਹੈ ਕਿ ਤੁਸੀਂ ਆਪ ਜ਼ਰੂਰ ਕਰੋ, ਅੱਗੇ ਆਓ, ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚਲੋ। ਅਸੀਂ ਅਗਰ ਦੋ ਤਿੰਨ ਵੀਰ, ਚਾਰ ਵੀਰ ਮਿਲ ਕੇ ਅਗਰ ਇੱਕ ਸੰਸਥਾ ਚਲਾ ਰਹੇ ਹਾਂ ਜਾਂ ਸੰਸਥਾ ਦੇ ਵਿੱਚ ਬਲੱਡ ਦੀ ਸੇਵਾ ਕਰ ਰਹੇ ਹਾਂ, ਤੇ ਅਗਰ ਚਾਰ ਦੀ ਜਗ੍ਹਾ ਤੇ ਉੱਥੇ ਚਾਲੀ ਹੱਥ ਹੋਣਗੇ ਜਾਂ ਮੋਢੇ ਸਾਡੇ ਨਾਲ ਹੋਣਗੇ ਤੇ ਅਸੀਂ ਵੱਡੇ ਪੱਧਰ ਤੇ ਕਰ ਸਕਦੇ ਹਾਂ, ਕਿਉਂਕਿ ਡੋਨਰਸ ਬਹੁਤ ਲਿਮਿਟਿਡ ਨੇ ਔਰ ਰਿਕੁਆਇਰਮੈਂਟ ਬਹੁਤ ਜ਼ਿਆਦਾ ਹੈ।
ਬਿਲਕੁਲ।
ਅਗਰ ਦਸ ਵੋਲੰਟੀਅਰ ਸਾਡੇ ਕੋਲ ਦੇਣ ਵਾਲੇ ਨੇ ਤੇ ਜੰਮੂ ਦੇ ਵਿੱਚ ਹਜ਼ਾਰ ਬਲੱਡ ਦੀ ਬੋਤਲਾਂ ਦੀ ਰਿਕੁਆਇਰਮੈਂਟ ਹੈ ਜੋ ਅਸੀਂ ਫੁੱਲਫਿਲ ਨਹੀਂ ਕਰ ਸਕਦੇ ਹਾਂ। ਤੇ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਰਲ ਮਿਲ ਕੇ ਇਹ ਸੇਵਾ ਹੋਏਗੀ ਤੇ ਰਲ ਮਿਲ ਕੇ ਸਾਰਿਆਂ ਨੂੰ ਸੇਵਾ ਕਰਨ ਵਾਸਤੇ ਕੁਝ ਪੇਸ਼ੈਂਸ ਵੀ ਰੱਖਣੀ ਪਏਗੀ ਔਰ ਆਪ ਵੀ ਤੁਹਾਨੂੰ ਅੱਗੇ ਆਉਣਾ ਪਏਗਾ। ਐਟਲੀਸਟ ਅਸੀਂ ਨਹੀਂ ਕਹਿੰਦੇ ਕਿ ਤੁਸੀਂ ਸਾਡੇ ਨਾਲ ਆ ਕੇ ਕਰ ਰਹੇ ਹੋ ਜਾਂ ਨਹੀਂ ਕਰ ਰਹੇ ਹੋ, ਲੇਕਿਨ ਐਟਲੀਸਟ ਆਪਣੀ ਫੈਮਿਲੀ ਵਾਸਤੇ ਤੇ ਤੁਸੀਂ ਡੋਨੇਟ ਕਰੋ। ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਅਗਰ ਕੋਈ ਕੁਐਰੀ ਆਂਦੀ ਹੈ, ਕੋਈ ਪ੍ਰੋਬਲਮ ਆਂਦੀ ਹੈ, ਉਹਦੇ ਵਾਸਤੇ ਅਸੀਂ ਜੀ ਆਇਆਂ ਨੂੰ ਕਰਦੇ ਹਾਂ। ਤੇ ਬਾਕੀ ਪਹਿਲਾ ਫਰਜ਼ ਤੁਹਾਡਾ ਹੈ। ਅਗਰ ਉਹਦੇ ਬਾਵਜੂਦ ਵੀ ਅਗਰ ਬਲੱਡ ਦੀ ਰਿਕੁਆਇਰਮੈਂਟ ਰਹਿੰਦੀ ਹੈ ਤੇ ਅਸੀਂ ਇੱਕ ਛੋੜ ਕੇ ਦਸ ਬੋਤਲਾਂ ਵੀ ਅਰੇਂਜ ਕਰਾ ਕੇ ਦਿਆਂਗੇ, ਲੇਕਿਨ ਪਹਿਲੀ ਜੋ ਦੋ ਤਿੰਨ ਯੂਨਿਟਸ ਹਨ, ਜੋ ਅਗਰ ਤੁਸੀਂ ਫੈਮਿਲੀ ਲੈਵਲ ਤੇ ਅਰੇਂਜ ਕਰ ਸਕਦੇ ਹੋ, ਤੇ ਉਹ ਤੁਹਾਨੂੰ ਹੀ ਅਰੇਂਜ ਕਰਨੀਆਂ ਪੈਣਗੀਆਂ।
ਤੋ ਇੱਕ ਨਹੀਂ, ਦਸ ਤੱਕ ਯੂਨਿਟਸ ਤੁਹਾਨੂੰ ਪ੍ਰੋਵਾਈਡ ਕਰਵਾਏ ਜਾ ਸਕਦੇ ਹਨ। ਲੇਕਿਨ ਫਿਰ ਤੁਹਾਨੂੰ ਦੱਸ ਦਈਏ ਕਿ ਜਿੱਥੇ ਤੁਸੀਂ ਸ਼ਰਮਦਾਨ ਕਰਦੇ ਨੇ, ਇੱਥੇ ਨੌਜਵਾਨ ਵੀਰ ਜੋ ਲੈਂਟਰ ਦੀਆਂ ਸੇਵਾ ਜਾਂ ਅ, ਹੋਰ ਵੀ ਇਸ ਤਰ੍ਹਾਂ ਦੀਆਂ ਸੇਵਾ ਕਰਦੇ ਨੇ, ਉੱਥੇ ਤੁਸੀਂ ਸ਼ਰਮਦਾਨ ਵੀ ਕਰ ਸਕਦੇ ਹੋ। ਕੋਈ ਜ਼ਰੂਰੀ ਨਹੀਂ ਹੈ ਕਿ ਤੁਹਾਡੇ ਕੋਲ ਅਗਰ ਪੈਸਾ ਨਹੀਂ ਹੈ ਡੋਨੇਸ਼ਨ ਦੇ ਲਈ ਤੇ ਤੁਸੀਂ ਉਹੀ ਕਰ ਸਕਦੇ ਹੋ। ਉਸ ਤੋਂ ਵੀ ਵੱਧ ਕੇ ਸੇਵਾ, ਜਿਹੜੀ ਸਭ ਤੋਂ ਵੱਡੀ ਸੇਵਾ ਹੈ ਖੂਨਦਾਨ ਦੀ, ਜਿਹੜੀ ਤੁਸੀਂ ਬਲੱਡ ਜਿਹੜਾ ਹੈ ਉਹ ਇਸ ਸੰਸਥਾ ਦੇ ਨਾਲ ਕੰਟੈਕਟ ਕਰਕੇ ਡੋਨੇਟ ਕਰ ਸਕਦੇ ਹੋ। ਤੁਸੀਂ ਕੰਟੈਕਟ ਕਰ ਸਕਦੇ ਹੋ ਇਹਨਾਂ ਦੇ ਜਿਹੜੇ ਸਕਰੀਨ ਦੇ ਉੱਤੇ ਨੰਬਰ ਦਿੱਤੇ ਹੋਏ ਨੇ, ਆਪਣਾ ਨਾਮ ਰਜਿਸਟਰ ਕਰਵਾ ਸਕਦੇ ਹੋ ਕਿ ਤੁਸੀਂ ਬਲੱਡ ਦੇਣਾ ਹੈ। ਔਰ ਤੁਹਾਨੂੰ ਦੱਸ ਦਈਏ ਕਿ ਬਲੱਡ ਡੋਨੇਟ ਕਰਨ ਦੇ ਨਾਲ ਅ, ਜਿਹਨੂੰ ਤੁਸੀਂ ਦੇ ਰਹੇ ਹੋ ਉਸ ਦਾ ਤਾਂ ਫਾਇਦਾ ਹੈ ਹੀ, ਉੱਥੋਂ ਤਾਂ ਤੁਹਾਨੂੰ ਦੁਆਵਾਂ ਮਿਲਣਗੀਆਂ ਹੀ, ਉੱਥੋਂ ਤਾਂ ਅਰਦਾਸਾਂ ਤੁਹਾਡੇ ਲਈ ਹੋਣਗੀਆਂ ਹੀ, ਮਗਰ ਸਭ ਤੋਂ ਵੱਡੀ ਜਿਹੜੀ ਅ, ਤੁਸੀਂ ਬਲੱਡ ਡੋਨੇਟ ਕਰਕੇ ਆਪਣੇ ਲਈ ਇੱਕ ਬਹੁਤ ਵਧੀਆ ਕੰਮ ਕਰ ਰਹੇ ਹੋ, ਕਿਉਂਕਿ ਜੋ ਵੀ ਬੰਦਾ ਬਲੱਡ ਡੋਨੇਟ ਕਰਦਾ ਹੈ, ਤੁਹਾਡਾ ਬਲੱਡ ਅੱਗੇ ਤਾਂ ਹੀ ਚੜ੍ਹਦਾ ਹੈ ਕਿ ਉਹਦੇ ਉੱਪਰ ਜਿਹੜੇ ਵੀ ਵੱਡੇ ਵੱਡੇ ਟੈਸਟ ਨੇ ਉਹ ਪਹਿਲੇ ਕੀਤੇ ਜਾਂਦੇ ਨੇ। ਯਾਨੀ ਕਿ ਤੁਹਾਡਾ ਬਲੱਡ ਅਗਰ ਕਿਸੇ ਹੋਰ ਮਰੀਜ਼ ਨੂੰ ਚੜ੍ਹ ਚੁੱਕਿਆ ਹੈ ਤਾਂ ਤੁਸੀਂ ਸਰੀਰਕ ਤੌਰ ਤੇ ਬਿਲਕੁਲ ਤੰਦਰੁਸਤ ਹੋ। ਤੋ ਇਹ ਸਨ ਸਾਡੇ ਗੁਰੂ ਨਾਨਕ ਲੰਗਰ ਮਿਸ਼ਨ ਜੋ ਸੰਸਥਾ ਹੈ ਉਹਦੇ ਸਾਰੇ ਵੀਰ। ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਸੰਸਥਾਵਾਂ ਜਿਹੜੀਆਂ ਨੇ ਇਹ ਚੱਲਦੀਆਂ ਨੇ। ਅ, ਆਮ ਤੌਰ ਤੇ ਜਿਹੜਾ ਹੈ ਸੰਸਥਾਵਾਂ ਨੂੰ ਜਿਹੜੀ ਪ੍ਰੋਬਲਮ ਆਉਂਦੀ ਹੈ ਉਹ ਇਹੋ ਹੀ ਹੈ ਕਿ ਉਹਨਾਂ ਨੂੰ ਡੋਨੇਸ਼ਨ ਘੱਟ ਤੇ ਅੱਗੇ ਤੋਂ ਜਿਹੜੀ ਨੀਡ ਹੈ ਲੋਕਾਂ ਦੀ ਉਹ ਜ਼ਿਆਦਾ ਹੁੰਦੀ ਹੈ। ਤੋ ਕੋਸ਼ਿਸ਼ ਕਰੋ, ਕਿਊ ਆਰ ਕੋਡ ਨਾਲ ਦਿੱਤਾ ਹੋਇਆ ਹੈ, ਅਕਾਊਂਟ ਨੰਬਰ ਵੀ ਅਸੀਂ ਸਕਰੀਨ ਤੇ ਨਾਲ ਦੇ ਨਾਲ ਸ਼ੋਅ ਕਰ ਰਹੇ ਹਾਂ। ਉਹਨਾਂ ਨੰਬਰਾਂ ਦੇ ਉੱਤੇ ਤੁਸੀਂ ਅਕਾਊਂਟ ਨੰਬਰ ਦੇ ਵਿੱਚ ਪੈਸੇ ਪਾ ਸਕਦੇ ਹੋ ਜਾਂ ਫਿਰ ਕਿਊ ਆਰ ਕੋਡ ਦੇ ਥਰੂ ਇਹਨਾਂ ਨੂੰ ਜਿਹੜੀ ਹੈ ਡੋਨੇਸ਼ਨ, ਦਸਵੰਧ ਜਿਹੜੀ ਹੈ ਆਪਣੀ ਉਹ ਭੇਜ ਸਕਦੇ ਹੋ। ਦੇਖਦੇ ਰਹੋ ਆਪਸੀ ਸਾਂਝ ਟੀਵੀ। ਇਸੇ ਤਰ੍ਹਾਂ ਦੀਆਂ ਹੋਰ ਵੀ ਸੰਸਥਾਵਾਂ, ਹੋਰ ਵੀ ਪਰਸਨੈਲਿਟੀਜ਼ ਤੁਹਾਡੇ ਨਾਲ ਅਸੀਂ ਰੂਬਰੂ ਕਰਾਉਂਦੇ ਰਹਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।